ਐਚਪੀ ਨਿਊ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ ਹਰਪੀ ਸਿੰਘ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਦੋਸਤੋ ਅਸੀਂ ਤੁਹਾਨੂੰ ਵੱਖ-ਵੱਖਾ ਵੀਡੀਓ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਤੁਹਾਨੂੰ ਦਿਖਾਵਾਂਗੇ ਜਿਸ ਤਰ੍ਹਾਂ ਅਸੀਂ ਤਾਜ਼ਾ ਹੀ ਵਿਵਾਦ ਚੱਲ ਰਿਹਾਗਾ। ਵਿਵਾਦ ਨਹੀਂ ਬਹੁਤ ਵੱਡੇ-ਵੱਡੇ ਖੁਲਾਸੇ ਹੋ ਰਹੇ ਹੈ ਅਗਰ ਅਨਸਰ ਦੀ ਠਾੜ ਤੇ ਜਗਰਾਉਂ ਦੀ ਹੋਰ ਕਈ ਥਾਵਾਂ ਤੋਂ ਜਿਹੜੀਆਂ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਕੀਤੀਆਂ ਨੇ ਕਾਫੀ ਸਾਰੀਆਂ ਇੰਟਰਵਿਊਆਂ ਅਲੱਗ-ਅਲੱਗ ਜੂ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲਾਂ ਤੇ ਚੱਲੀਆਂ ਨੇ। ਤੇ ਅਸੀਂ ਵੀ ਤੁਹਾਨੂੰ ਉਸ اندਹੀ ਕੁਝ ਅੰਸ ਜਿਹੜੇ ਤੇ ਕੌਣ ਜਾ ਰਹੇ ਆ ਉਮੀਦ ਕਰਦੇ ਆ ਕਿ ਤੁਸੀਂ ਉਹਨਾਂ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਹ ਜਿਹੜੀ ਸਾਡੇ ਪੰਜਾਬ ਦੇ ਵਿੱਚ ਇਹ ਚਿੱਟੀ ਸਿਉਂਕ ਫੈਲੀ ਹੋਈ ਹੈ ਇਹਨੂੰ ਰੋਕਿਆ ਜਾ ਸਕੇ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਮਰਦਾ ਵੱਲੋਂ ਭਾਈ ਅਮਰਪਾਲ ਸਿੰਘ ਮੈਦਾਨ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਇਹ ਵੀਡੀਓ ਬਹੁਤ ਜ਼ਰੂਰੀ ਆ ਸਾਰੇ ਸਿੱਖ ਸੰਗਤਾਂ ਵਾਸਤੇ ਤੇ ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੀ ਸ਼ਰਧਾ ਨਾਨਕ ਸਰ ਬਬਨ ਸਿੰਘ ਜੀ ਦੇ ਨਾਲ ਜੁੜੀ ਹੋਈ ਆ ਤੇ ਅਸੀਂ ਵੀ ਉੱਥੇ ਆਉਂਦੇ ਜਾਂਦੇ ਸੀ ਤੇ ਜਦੋਂ ਪਿੱਛੇ ਚਰਨ ਘਾਟ ਦੇ ਵਿੱਚ ਰੇਪ ਹੁੰਦੇ ਆ ਤੇ ਮਸਲੇ ਹਾਈਲਾਈਟ ਹੁੰਦੇ ਆ ਬਾਬਿਆਂ ਦੇ ਫਿਰ ਜੱਸੀ ਦਾ ਕੇਸ ਸਾਹਮਣੇ ਆਉਂਦਾ ਜਿਹੜਾ ਬੱਚੇ ਨਾਲ ਰੇਪ ਹੋਇਆ ਠਾਠ ਦੇ ਵਿੱਚ ਤੇ ਬੜਾ ਗੁੱਸਾ ਆਇਆ ਤੇ ਅਸੀਂ ਮੀਡੀਆ ਦੇ ਵਿੱਚ ਵੀ ਇਹ ਕੁਐਸਚਨ ਖੜੇ ਕੀਤੇ ਵੀ ਉੱਥੋਂ ਦਾ ਜਿਹੜਾ ਮੁਖੀ ਆ ਬਾਬਾ ਲੱਖਾ ਸਿੰਘ ਜਾਂ ਦੂਜੇ ਮੁਖੀ ਕਿਉਂ ਨਹੀਂ ਬੋਲਦੇ ਤੇ ਫਿਰ ਕੁਝ ਟਾਈਮ ਬਾਅਦ ਮਹੀਨਾ ਕੁ ਬਾਅਦ ਇੱਕ ਬੀਬੀ ਦਾ ਬਿਆਨ ਆਉਂਦਾ ਤੁਸੀਂ ਦੇਖਿਆ ਹੀ ਸਾਰਿਆਂ ਨੇ ਕੇਸ ਕੀ ਸਜਾਈਏ ਜਿਨ੍ਹਾਂ ਨੇ ਬਾਬੇ ਲੱਖੇ ਦੇ ਲਿਜਾਮ ਲਾਈ ਅਸੀਂ ਉਹਦੀ ਵੀ ਤਬਦੀਸ਼ ਕਰਨੀ ਸ਼ੁਰੂ ਕਰ ਦਿੱਤੀ ਸੀਗੀ ਜਦੋਂ ਗੱਲਬਾਤ ਕਰਦੇ ਕਰਦੇ ਤੇ ਇਹਨਾਂ ਨੇ ਕੀ ਕੀਤਾ ਨਾਨਕ ਸਰ ਸੰਪਰਦਾ ਨੇ 5 ਤਰੀਕ ਨੂੰ ਇਸੇ ਮਹੀਨੇ ਦੀ 5 ਤਰੀਕ ਨੂੰ 12ਵੇਂ ਮਹੀਨੇ ਦੀ ਨੂੰ ਕੱਠ ਰੱਖ ਲਿਆ ਤੇ ਉਹ ਕੱਠ ਦਾ ਨਾਂ ਰੱਖਿਆ ਸੰਤ ਸਮਾਜ ਕੱਠ ਤੇ ਸੰਤ ਸਮਾਜ ਇਕੱਠੇ ਹੋਣਗੇ ਵੀ ਇਹ ਜਿਹੜੀ ਹੈਗੀ ਆ ਵੀ ਨਿੰਦਾ ਨਾ ਕੀਤੀ ਜਾਵੇ ਸਥਾਨਾਂ ਦੀ ਤੇ ਬਸ ਚੁੱਪ ਕਰ ਲਈ ਜਾਂ ਮੈਰੋ ਵਾਲੇ ਤੋਂ ਮਾਫੀ ਮੰਗਾਈ ਜਾਵੇ ਦੇਖੋ ਆਪਾਂ ਪਹਿਲਾਂ ਹੀ ਕਹਿਆ ਸੀਗਾ ਵੀ ਸਿਕਿਉਰਿਟੀ ਜਿੰਨੀ ਮਰਜ਼ੀ ਲੈ ਲਓ ਪਰ ਆਪਾਂ ਬਸ ਆਖਦਾ ਕਰਾਂਗੇ ਜਿੱਥੇ ਕੋਈ ਗਲਤ ਆ ਨਾ ਤੇ ਆਪਾਂ ਨਹੀਂ ਡਰੇਗੇ ਨਾ ਆਪਾਂ ਕਿਸੇ ਕੇਸ ਤੋਂ ਡਰਦੇ ਆ ਨਾ ਆਪਾਂ ਕਿਸੇ ਗੋਲੀ ਤੋਂ ਨਾ ਮੌਤ ਤੋਂ ਨਾ ਕਿਸੇ ਆਪਣੇ ਬੰਦੇ ਦਾ ਡਰਾਂ ਚਾਹੇ ਇਹਨਾਂ ਦੀ ਸਰਕਾਰ ਨਾਲ ਪੰਜਾਬ ਸਰਕਾਰ ਨਾਲ ਵੀ ਇਹਨਾਂ ਦੀ ਬਹਿਣੀ ਉੱਠਣੀ ਆ ਸੈਂਟਰ ਗਵਰਨਮੈਂਟ ਨਾਲ ਵੀ ਬਹਿਣੀ ਉੱਠਣੀ ਆ ਪਰ ਆਪਾਂ ਨੂੰ ਡਰ ਕੋਈ ਨਹੀਂ ਹੈ ਕਿਉਂ ਡਰ ਇਹ ਨਹੀਂ ਹੈ ਵੀ ਮੇਰੇ ਕੋਲ ਜਿਗਰਾ ਅਸਲ ਦੇ ਵਿੱਚ ਸੰਗਤ ਨੂੰ ਦੱਸਦਾ ਡਰ ਮੈਨੂੰ ਇਸ ਕਰਕੇ ਨਹੀਂ ਹੈਗਾ ਮੇਰੇ ਕੋਲ ਤੁਸੀਂ ਸਾਰੇ ਭੈਣ ਭਰਾ ਹੈਗੇ ਆ ਤੇ ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ ਤੇ ਸਭ ਦਾ ਧੰਨਵਾਦ ਕਰਦਾ ਤੁਸੀਂ ਹਰ ਇੱਕ ਥਾਂ ਮੇਰੇ ਨਾਲ ਖੜਦੇ ਆ ਤੇ ਸਾਡੀ ਇਕੋ ਹੀ ਜੈਦ ਰਹੀ ਆ ਉਹ ਵੀ ਬਾਬਾ ਲੱਖਾ ਉਥੋਂ ਦਾ ਜਿਹੜਾ ਮੁਖੀ ਆ ਜਾਂ ਉਹ ਦੂਜੇ ਆ ਇਹ ਮੰਨਣ ਚਰਨ ਘਾੜ ਦੇ ਵਿੱਚ ਰੇਪ ਹੋਏ ਆ ਬੱਚੀਆਂ ਨਾਲ ਇਹ ਮੰਨਣ ਵੀ ਜੱਸੀ ਤੁਹਾਡਾ ਮੁਲਾਜ਼ਮ ਸੀ ਉਹਨੇ ਰੇਪ ਕੀਤਾ ਤੇ ਇਹ ਕਹਿਣ ਜਿਨ੍ਹਾਂ ਦੀ ਸ਼ਰਦ ਆ ਬਾਬਾ ਆਨੰਦ ਸਿੰਘ ਸਥਾਨ ਪ੍ਰਤੀ ਸੀ ਤੇ ਜਿਹੜੇ ਨਾਨਕ ਸਰ ਨੂੰ ਮੰਨਦੇ ਆ ਵੀ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਤੇ ਬਾਬਾ ਲੱਖਾ ਸਿੰਘ ਮੁਖੀ ਹੋਣ ਦੇ ਨਾਤੇ ਉਹ ਸਾਰੀਆਂ ਜਿਹੜੀਆਂ ਗਲਤੀਆਂ ਹੋਈਆਂ ਇਹਨਾਂ ਦੀ ਕਾਰਜਗਾਰੀ ਦੇ ਵਿੱਚ ਢਿੱਲ ਸੀ ਤੇ ਉਹਦੀ ਮਾਫੀ ਮੰਗਣ ਸੰਗਤ ਤੋਂ ਇਹੀ ਸੀ ਬਸ ਆਪਣਾ ਵੀ ਇਹ ਫੀਲ ਕਰਨ ਮੈਂ ਮੈਂ ਕਿਸੇ ਨੂੰ ਨੀਵਾ ਦਿਖਾ ਕੇ ਰਾਜੀ ਨਹੀਂ ਹੈ ਨਾ ਹੀ ਮੈਨੂੰ ਕਿਸੇ ਤੋਂ ਪੈਸੇ ਦੀ ਲੋੜ ਆ ਨਾ ਮੈਂ ਪੈਸੇ ਦਾ ਵੀ ਇਹ ਮੈਨੂੰ ਪੈਸੇ ਮਿਲਣ ਕਿਤੇ ਮੈਂ ਕਰਕੇ ਤੋਂ ਲੈ ਨਹੀਂ ਸਕਦਾ ਸੀ ਮੈਨੂੰ ਇਹ ਸੀ ਵੀ ਅਸੀਂ ਵੀ ਨਾਨਕਸਰ ਮੱਥਾ ਟੇਕਦੇ ਰਹੇ ਆ ਨਿੱਕੇ ਹੁੰਦੇ ਟਰਾਲੀਆਂ ਤੇ ਪਿੰਡਾਂ ਚ ਜਾਂਦੇ ਰਹੇ ਆ ਓਏ ਉੱਥੇ ਇੱਕ ਕਰਮ ਹੋ ਗਏ ਨਾਨਕਸਰ ਠਾਠ ਦੇ ਨਾਂ ਤੇ ਠਾਠਾਂ ਬਣੀਆਂ ਉਹਦੇ ਵਿੱਚ ਰੇਪ ਤੱਕ ਹੋ ਗਏ ਬੱਚਿਆਂ ਦੇ ਬੱਚਿਆਂ ਦੇ ਤੇ ਮੁਖੀ ਬੋਲਦਾ ਹੀ ਨਹੀਂ ਆਹੀ ਗੱਲ ਸੀ ਨਾ ਵੀ ਜਿਨ੍ਹਾਂ ਨੇ ਮੁਖੀ ਬਣਾਇਆ ਤੇ ਜਿਹੜੇ ਉੱਥੇ ਆਉਂਦੇ ਜਾਂਦੇ ਰਹੇ ਆ ਬਾਬੇ ਲੱਖਾ ਸਿੰਘ ਹੋਣੀ ਜਾਂ ਦੂਜੇ ਸੰਗਤ ਤੋਂ ਮਾਫੀ ਮੰਗਣ ਵੀ ਇੱਕ ਕਰਮ ਹੋ ਗਏ ਤੇ ਅੱਗੇ ਤੋਂ ਨਹੀਂ ਹੋਣਗੇ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਪਰ 3 ਮਹੀਨੇ ਇਹਨਾਂ ਨੇ ਪਾਣੀ ਨਹੀਂ ਪੈਣ ਦਿੱਤਾ ਪੈਰਾਂ ਤੇ ਇਸ ਵੀਡੀਓ ਦੇ ਵਿੱਚ ਖੁਸ਼ੀ ਦੀ ਗੱਲ ਕੀ ਆ ਕਿਉਂਕਿ ਬਾਬਾ ਲੱਖਾ ਸਿੰਘ ਨੇ ਮੁਖੀ ਨਾਨਸਰ ਸੰਪਰਦਾ ਉਹਨਾਂ ਨੇ ਮੰਨਿਆ ਵੀ ਚਰਨ ਘਾਟ ਨਾਲਸਰ 88 ਸੀ ਜਿਹੜੀ ਉੱਥੇ ਸਾਧ ਵੱਲੋਂ ਬੱਚਿਆਂ ਦੇ ਨਾਲ ਕੰਮ ਕੀਤਾ ਗਿਆ ਹੈ ਪਰ ਉਹਨਾਂ ਨੇ ਕਿਹਾ ਵੀ ਸਾਡਾ ਉਹਦੇ ਨਾਲ ਸੰਬੰਧ ਕੋਈ ਨਹੀਂ ਸੀ ਪਰ ਮੰਨਿਆ ਵੀ ਉੱਥੇ ਹੋਇਆ ਬਾਬੇ ਲੱਖੇ ਨੇ ਮੰਨਿਆ ਵੀ ਜੱਸੀ ਇਹਨਾਂ ਦਾ ਸੇਵਾਦਾਰ ਸੀ ਉਹਨੇ ਬੱਚੇ ਦੇ ਨਾਲ ਇੱਕ ਕਰਮ ਕੀਤਾ ਹੈ ਮੰਨਿਆ ਬਾਬਾ ਲਖਾ ਆਗੇ ਲੈਣ ਤੇ ਤੇ ਉਹਨਾਂ ਨੇ ਸੰਗਤ ਤੋਂ ਮਾਫੀ ਮੰਗੀ ਆ ਸੰਗਤ ਤੋਂ ਮਾਫੀ ਮੰਗੀ ਤੇ ਇੱਕ ਵਾਰੀ ਨਹੀਂ ਦੋ ਵਾਰੀ ਮੰਗੀ ਆ ਮਾਫੀ ਚਾਹੁੰਦੇ ਆ ਤੇ ਉਹਨਾਂ ਨੇ ਇਹ ਵੀ ਕਿਹਾ ਜੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਇਹ ਇਹੋ ਜਿਹਾ ਗੁਰੂ ਘਰ ਦੇ ਵਿੱਚ ਨਹੀਂ ਹੋਊਗਾ ਉਹਨੇ ਕਿਹਾ ਅੱਗੇ ਤੋਂ ਧਿਆਨ ਰੱਖਾਂਗੇ ਤੇ ਪਰ ਤੁਸੀਂ ਸਾਰਿਆਂ ਨੇ ਬਹੁਤ ਪ੍ਰੇਮ ਦਿੱਤਾ ਤੇ ਤੁਹਾਡੀ ਸਾਰਿਆਂ ਦੀ ਬਹੁਤ ਸਪੋਰਟ ਰਹੀ ਹੈ ਮੈਨੂੰ ਤੇ ਮਹਾਰਾਜ ਨੇ ਵੀ ਨੀਵੇਂ ਨਹੀਂ ਹੁਣ ਦਿੱਤਾ ਤੇ ਪਤਾ ਨਹੀਂ ਉਹਨਾਂ ਦੇ ਮਨ ਕੀ ਮੇਰ ਪਈ ਦੀ ਉਹਨਾਂ ਨੇ 5 ਤਰੀਕ ਨੂੰ ਸੰਤ ਸਮਾਜ ਇਕੱਠਾ ਕੀਤਾ ਸੀ ਤੇ ਮੇਰੇ ਤੇ ਕਾਰਵਾਈ ਕਰਾਉਣ ਨੂੰ ਹਨ ਰੱਬ ਜਾਣੇ ਸੋਚ ਸਹੀ ਸੀ ਤੇ ਮਹਾਰਾਜ ਦਾ ਹੱਥ ਸੀ ਤੇ ਬਾਬਾ ਲੱਖਾ ਸਿੰਘ ਨੇ ਆਪਦੇ ਮੂੰਹੋਂ ਕਿਹਾ ਵੀ ਅੰਮ ਭਾਈ ਅਮਰਤਪਾਲ ਸਿੰਘ ਮੈਰੋ ਇਸ ਕੇਸ ਦੇ ਵਿੱਚ ਆਇਆ ਸੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਭਾਈ ਅਮਰਿਤਪਾਲ ਸਿੰਘ ਮਹਿਰੋਂ ਤੇ ਕੋਈ ਕੇਸ ਨਾ ਕੀਤਾ ਜਾਵੇ ਅਸੀਂ ਸਾਰਾ ਕੁਝ ਆਪਸ ਵਿੱਚ ਲੈ ਲਿਆ ਆਹ ਦੇਖ ਲਓ ਵੀਡੀਓ ਤੁਸੀਂ ਸਾਰੀ ਵੀਡੀਓ ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਿਛਲੇ ਦਿਨਾਂ ਤੋਂ ਨਾਂਸਾ ਸੰਮਰ ਦਾ ਬਾਰੇ ਗੱਲ ਚੱਲ ਰਹੀ ਹੈ ਇਹ ਤਾਂ ਕਿ ਚਰਦਨ ਘਾਰ ਦਾ ਮਸਲਾ ਜੋ ਉਥੋਂ ਦੇ ਸਾਧਨੇ ਲੜਕੀਆਂ ਦੇ ਨਾਲ ਕੁਕਰਮ ਕੀਤਾ ਉਹ ਬੇਸ਼ੱਕ ਸੰਪਰਦਾ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ ਉਹਨੇ ਨਾਮ ਵਰਤਿਆ ਨਾਨਸਰ ਦਾ ਦੂਸਰਾ ਜੱਸੀ ਜੋ ਇਥੇ ਕਰਮਚਾਰੀ ਸੀ ਨਾਨਸਰ ਦੇ ਵਿੱਚ ਮਲਾਜਮ ਚੀਤਨਖਾ ਤੇ ਲੱਗਾ ਹੋਇਆ ਸੀ ਜੋ ਉਸਨੇ ਬੱਚੇ ਦੇ ਨਾਲ ਕੁਕਰਮ ਕੀਤਾ ਦਾਸ ਰਹੇ ਹਨ ਉਸ ਨੂੰ ਪੁਲਸ ਨੂੰ ਫੜਾਇਆ ਸੀ ਕਿ ਬੇਨਤੀ ਕੀਤੀ ਸੀ ਵੀ ਵਾਅਦਾ ਤੋਂ ਵਾਅਦੇ ਸਖਤ ਤੋਂ ਸਖਤ ਧਾਰ ਰਵਾਈਆਂ ਜਾਣ ਇਹ ਮੋਦਕ ਨੌਤੀ ਹਰਕਤ ਸੀਗੀ ਔਰ ਅਗਰ ਅੱਜ ਵੀ ਜੇ ਗਵਰਨਮੈਂਟ ਵੱਲੋਂ ਕੋ ਕਾਨੂੰਨੀ ਕਾਰਵਾਈ ਵਿੱਚ ਠਿੱਲਮਾਠਾ ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਖਤ ਤੋਂ ਸਖਤ ਉਹਨਾਂ ਦੇ ਧਾਰ ਲਾਈਆਂ ਤਾਂ ਕਿ ਉਹ ਇਹ ਜੇ ਵਿਅਕਤੀ ਭਾਰ ਨਾ ਆਸੇ ਦੂਸਰੀ ਬੇਨਤੀ ਆ ਕਿ ਜੋ ਐਡਾ ਬੜਾ ਵਾਕਿਆ ਹੋਇਆ ਤਾਂ ਸਰ ਦੇ ਸੰਪਰਦਾਨ ਨੂੰ ਕਿੰਨਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਕਿ ਮੈਨੂੰ ਮਹਿਸੂਸ ਹੋਣਾ ਕਿ ਸੰਗਤਾਂ ਦੇ ਹਲਦਿਆਂ ਨੂੰ ਬਹੁਤ ਥੇਜ ਪਹੁੰਚੀ ਆ ਤੇ ਉਹਦੀ ਆਪਾਂ ਖੇਮਾ ਵੀ ਮੰਗਦੇ ਆ ਹਨ ਭਾਈ ਅਮਰਪਾਲ ਸਿੰਘ ਮੈਰੋਂ ਜੋ ਇਸ ਸਤਪ ਦੇ ਵਿੱਚ ਆਏ ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਮਰਦਾ ਵੱਲੋਂ ਭਾਈ ਅਮਰਪਾਲ ਸਿੰਘ ਮੈਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਦੇਖ ਲਈ ਵੀਡੀਓ ਸਾਰੇ ਨੇ ਇਹ ਬਾਬਾ ਲੱਖਾ ਸਿੰਘ ਦੀ ਵੀਡੀਓ ਹੈ ਮੁਖੀ ਨਾਲ ਸਾਰਾ ਸੰਪਰਦਾ ਤੇ ਇਹਨਾਂ ਨੇ ਬਹਿ ਕੇ ਨਹੀਂ ਬਣਾਈ ਖੜਕੇ ਬਣਾਈ ਹੈ ਵੀਡੀਓ ਸੰਗਤ ਤੋਂ ਦੋ ਵਾਰੀ ਮਾਫੀ ਮੰਗੀ ਆ ਤੇ ਮੇਰਾ ਵੀ ਦੋ ਵਾਰੀ ਨਾਮ ਲਿਆ ਉਹਨਾਂ ਨੇ ਤੇ ਵੀ ਕਿਹਾ ਵੀ ਪ੍ਰਸ਼ਾਸਨ ਕਾਰਵਾਈ ਨਾ ਕਰੇ ਜਿਨ੍ਹਾਂ ਨੇ 5 ਤਰੀਕ ਨੂੰ ਇਕੱਠ ਕਰਕੇ ਇੰਨਾ ਕੁਝ ਕੀਤਾ ਸੀ ਤੇ ਆ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਜਵਾਬ ਦੇ ਤਾਂ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ ਹੁਣ ਅਸਲ ਸਚਾਈ ਤੇ ਹੁੰਦੀ ਆ ਵੀ ਗੱਲਬਾਤ ਐ ਉਹ ਆ ਵੀ ਇਹ ਵੀਡੀਓ ਨਾਲ ਸਾਡਾ ਕੋਈ ਸਮਝੌਤਾ ਨਹੀਂ। ਔਸੂਲਾ ਨੂੰ ਅਸੀਂ ਛਿੱਕੇ ਨਹੀਂ ਟੰਗ ਸਕਦੇ ਬਾਬਾ ਜੀ। ਸਾਡੇ ਰਾਹ ਹੀ ਇਦਾਂ ਦੇ ਸਾਡੀ ਸੋਚ ਹੀ ਇਦਾਂ ਦੀ ਆ। ਅਸੀਂ ਵੇਖਣ ਵਾਲੇ ਝੁਕਣ ਵਾਲੇ ਨਹੀਂ ਹੈ। ਚਲੋ ਤੁਹਾਡੇ ਮਨ ਮੇਰ ਪਈ ਐ। ਤੁਸੀਂ ਉਸ ਚੀਜ਼ਾਂ ਨੂੰ ਤੁਸੀਂ ਐਕਸੈਪਟ ਕੀਤਾ ਵੀ ਪਲਾਤਕਾਰ ਹੋਏ ਹੋਏ ਆ ਤੇ ਤੁਹਾਡੇ ਰਹਿਨ ਨਿਬਾਈ ਹੇਠ ਹੋਏ ਆ। ਤੇ ਥੋੜੇ ਪ੍ਰਬੰਧ ਕਰ ਲੋ ਵੀ ਹੋਇਆ ਗਿਆ ਤੇ ਤੁਸੀਂ ਉਹਦੀ ਸੰਗਤ ਤੋਂ ਮਾਫੀ ਮੰਗੀ ਹੈ ਮੈਂ ਇਹੀ ਚਾਹੁੰਦਾ ਸੀ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਸ਼ਰਧਾ ਜਿਨ੍ਹਾਂ ਦੀ ਬਾਬਾ ਨਾਨਕ ਸਿੰਘ ਸਥਾਨ ਪ੍ਰਤੀ ਸ਼ਰਧਾ ਨਾ ਉਹ ਇੱਕ ਮੁਖੀ ਕਰਕੇ ਵੀ ਹੁੰਦੀ ਹੈ ਤੇ ਸੰਗਤ ਦਾ ਦਿਲ ਟੁੱਟਿਆ ਸੀ ਤੇ ਮੁਖੀ ਨੂੰ ਹੀ ਮਾਫੀ ਮੰਗਣੀ ਪੈਣੀ ਸੀ ਤੇ ਉਹ ਤੁਸੀਂ ਮੰਗ ਲਈ ਆ ਪਾਪਾ ਜੀ ਮੈਂ ਤੁਹਾਡਾ ਦਸ਼ਮਨ ਨਹੀਂ ਹੈ ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੱਲ ਕਿਸੇ ਸੇਵਾਦਾਰ ਪ੍ਰਤੀ ਜਾਂ ਕਿਸੇ ਮੁਖੀ ਪ੍ਰਤੀ ਵੀ ਬਾਹਰ ਆ ਗਈ ਮੈਰੋਂ ਆਲਾ ਚੜਾਈ ਕਰਕੇ ਆਉਗਾ ਮੈਂ ਪਿੱਛੇ ਹਟਨ ਵਾਲਾ ਨਹੀਂ ਹੈ ਤੇ ਸੰਗਤ ਨੂੰ ਹੁਣ ਦੱਸ ਦਗੇ ਵੀਡੀਓ ਆਪਾਂ ਇਹ ਬੰਦ ਕਰ ਲੱਗੇ ਆ ਹੋਰ ਬਣਾਉਣੀ ਇੱਕ ਸੰਗਤ ਜੀ ਬਾਬਾ ਲੱਖਾ ਸੰਗਤ ਤੇ ਜਿਹੜੀ ਦੀਦੀ ਨੇ ਇਲਜਾਮ ਲਾਏ ਸੀ ਨਾ ਉਹ ਕੇਸ ਕੀ ਸਜਾਈ ਹੋਈ ਸੀ ਬਾਬਾ ਲੱਖਾ ਸੰਗਤ ਮੱਛੀਆਂ ਖਾਂਦੇ ਜਾਂ ਮੈਨੂੰ ਵੀ ਹੱਥ ਲਾਇਦਾ ਉਹ ਬਹੁਤ ਗੱਲਾਂ ਉਹਨਾਂ ਨੇ ਕੀਤੀਆਂ ਮੇਰਾ ਉਹਦੇ 'ਚ ਨਾਮ ਲਿਆ ਗਿਆ ਸੀ ਤੇ ਅਸੀਂ ਤਬਦੀਸ਼ ਕੀਤੀ ਹੈ ਉਹਦੇ 'ਚ ਠੀਕ ਆ ਸੰਗਤ ਨੂੰ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ ਤੇ ਉਸ ਬੀਬੀ ਨੂੰ ਵੀ ਮੈਂ ਇਹ ਗੱਲ ਬਾਤ ਕਹਿਣਾ ਵੀ ਬੀਬੀ ਜੀ ਦੀ ਕੋਈ ਥੋਸ ਸਬੂਤ ਨਹੀਂ ਮਿਲਿਆ ਜੇ ਤੁਹਾਡੇ ਕੋਲ ਕੋਈ ਪ੍ਰੂਫ ਆ ਸਾਨੂੰ ਦਿਓ ਲਿਆ ਕੇ ਸਾਡਾ ਇਹਨਾਂ ਨਾਲ ਕੋਈ ਨਵੇੜਾ ਨਹੀਂ ਹੋਇਆਗਾ ਜੇ ਕੋਈ ਪ੍ਰੂਫ ਲੈ ਕੇ ਦੇਵੋਗੇ ਜਾਂ ਕੋਈ ਗੱਲ ਬਾਤ ਹੋ ਗਈ ਆਪਾਂ ਚੜ੍ਹਾਈ ਕਰਾਂਗੇ ਛੜਦੇ ਨਹੀਂ ਹੈਗੇ ਕਿਸੇ ਨੂੰ ਜੇ ਹੋਰ ਵੀ ਕੋਈ ਸੇਵਾਦਾਰ ਦੀ ਗੱਲ ਬਾਤ ਆਉਗੀ ਤੇ ਆਪਾਂ ਚੜ੍ਹਾਈ ਕਰਨੀ ਆ ਛੱਡਣਾ ਨਹੀਂ ਹੈ ਕਿਸੇ ਨੂੰ ਕਿਸੇ ਗੱਲ ਬਾਤ ਨੂੰ ਲੈ ਕੇ ਉਹ ਚਲੋ ਇਹਨਾਂ ਦੀ ਇਹਨਾਂ ਦੇ ਮਨ ਮਿਹਰ ਪਈਏ ਇਹਨਾਂ ਨੇ ਮਾਫੀ ਦੋ ਵਾਰੀ ਸੰਗਤ ਤੋਂ ਮੰਗ ਲਈ ਤੇ ਵਧੀਆ ਕੀਤਾ ਤੇ ਮੈਂ ਹੁਣ ਸੰਗਤ ਜੀ ਦੇਖੋ ਤੁਸੀਂ ਆਪ ਸੋਚੋ ਹਨਾ ਵੀ ਜੇ ਬਾਬਾ ਲੱਖਾ ਸਿੰਘ ਹੋਣਾ ਨੇ ਪਹਿਲ ਕੀਤੀ ਆ ਤੇ ਮੈਂ ਉਹ ਤਪਤੀਸ਼ ਕੀਤੀ ਸੀ ਉਹ ਦੱਸ ਦਵਾਂ ਵੀ ਉਹਦੇ ਵਿੱਚ ਸਾਨੂੰ ਕੋਈ ਠੋਸ ਪ੍ਰੂਫ ਨਹੀਂ ਮਿਲਿਆ ਅਸੀਂ ਇੱਕ ਸਪੈਸ਼ਲ ਵੀਡੀਓ ਜੇ ਬਾਬਾ ਲੱਖਾ ਸਿੰਘ ਹੋਣੀ ਪਾ ਸਕਦੇ ਮੈਂ ਵੀ ਸਪੈਸ਼ਲ ਵੀਡੀਓ ਬੱਬਾ ਜੀ ਪਾ ਦੂੰਗਾ ਮੈਂ ਵੀ ਅਸੀਂ ਪਾਉਣੀ ਆ ਉਹ ਵੀਡੀਓ ਅਸੀਂ ਲਕੋੜ ਹੀ ਰੱਖਦੇ ਤੁਸੀਂ ਚਾਹੇ ਵੀਡੀਓ ਪਾਉਂਦੇ ਚਾਹ ਨਾ ਪਾਉਂਦੇ ਭੇਜ ਦੇ ਨਾ ਭੇਜ ਦੇ ਪਰ ਅਸੀਂ ਤਾਂ ਸੱਚ ਸਾਹਮਣੇ ਦੱਸਣਾ ਸੀ ਨਾ ਸੰਗਤ ਨੂੰ ਵੀ ਜਿਹੜੀ ਬੀਬੀ ਨੇ ਸਾਨੂੰ ਕੇਸ ਦਿੱਤਾ ਸੀ ਭਾਈ ਉਹ ਸਿਰਫ ਬੀਬੀ ਨੇ ਜਿਹੜੇ ਜਵਾਨੀ ਬਿਆਨ ਦਿੱਤੇ ਉਹੀ ਸੀ ਭਾਈ 30 35 ਸਾਲ ਹੋ ਗਏ ਸੀ ਹੁਣ ਰੱਬ ਜਾਣੇ ਉਹ ਗੱਲ ਸੱਚੀ ਸੀ ਕਿ ਝੂਠੀ ਸੀ ਮਹਾਰਾਜ ਤੋਂ ਬਿਨਾਂ ਉਸ ਚੀ ਦਾ ਕੋਈ ਨਤਾਰਾ ਨਹੀਂ ਕਰ ਸਕਦਾ ਜੇ ਬੀਬੀ ਸੱਚੀ ਹੋਈ ਭਾਈ ਸੋਨੂੰ ਗੁਨਾਹਾਂ ਦੀ ਤੁਹਾਡੀ ਸਜ਼ਾ ਮਹਾਰਾਜ ਜ਼ਰੂਰ ਦੇਣਗੇ ਤੇ ਪਰ ਹੁਣ ਦੁਨਿਆਵੀ ਤੌਰ ਤੇ ਮੇਰੇ ਜਿੰਨੇ ਸੁਰਸੀ ਮੈਂ ਵਰਤੇ ਆ ਮਾਤਾ ਜੀ ਨੂੰ ਵੀ ਕਹਿਣਾ ਚਾਹੁੰਦਾ ਮਾਤਾ ਜੀ ਜੇ ਤੁਸੀਂ ਸੱਚੇ ਆ ਇਪੋਲ ਸਜਾਜ ਕਰਵਾਓ ਚਾਹੇ सीबीआई ਜਾਂਚ ਕਰਵਾਓ ਜਿੱਥੇ ਸਾਡੀ ਲੋੜ ਅਸੀਂ ਸੋਡੇ ਨਾਲ ਉੱਤੇ ਖੜਾਂਗੇ ਪਰ ਇਸ ਕਰਕੇ ਅਸੀਂ ਇੱਕ ਸਪੈਸ਼ਲ ਵੀਡੀਓ ਪਾਵਾਂਗੇ ਇਸ ਤੇ ਵੀ ਉਹ ਜਿਹੜੀ ਬੀਬੀ ਦੇ ਬਿਆਨਾਂ ਤੇ ਅਸੀਂ ਤਕਦੀਸ਼ ਕੀਤੀ ਸੀ ਸਾਨੂੰ ਕੁਝ ਨਹੀਂ ਮਿਲਿਆ ਤੇ ਸਾਰੀ ਸਿੱਖ ਸੰਗਤ ਦਾ ਧੰਨਵਾਦ ਤੇ ਰਾਜੀਨਾਮਾ ਕੋਈ ਨਹੀਂ ਤੇ ਜੇ ਕਿਸੇ ਬੱਚੇ ਨਾਲ ਕੋ ਕਰਮ ਹੋਇਆ ਜਾਂ ਕੋਈ ਗੱਲਬਾਤ ਹੋਈ ਹੈ ਉਹ ਪਹੁੰਚ ਜੁੜ ਕਰਿਓ ਆਪਾਂ ਘੋੜੇ ਤਿਆਰ ਹੀ ਆ ਆਪਣੇ ਆਪ ਪੁੱਤੇ ਹੀ ਬੈਠੇ ਘੋੜਿਆਂ ਤੇ ਠੀਕ ਹੈ ਇੱਕ ਘੋੜਾ ਥੱਲੇ ਆ ਤੇ ਇੱਕ ਘੋੜਾ ਡੱਦ ਜਾ ਓਕੇ ਜੀ ਪੁਲਾ ਚੱਕਾ ਦੀ ਖੇਮਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੈਰ ਜੀ ਦਾ ਖਾਲਸਾ ਬੈਰ ਜੀ ਦੀ ਬੰਦਗੀ ਇਹ ਭਾਵਨਾ ਪ੍ਰੀਤ ਦੀ ਅੱਜ ਵੀ ਗੱਲ ਨਹੀਂ ਹੈ ਕਿਰਤ ਨਿੰਦਕਾ ਧੁਰੀ ਪਿਆ ਧੁਰ ਤੋਂ ਹੀ ਨਿੰਦਕ ਹੁੰਦੇ ਆ ਔਰ ਨਾਮ ਜਪਣ ਵਾਲੀਆਂ ਰੂਹਾਂ ਵੀ ਕਿਰਤ ਕਰਨ ਬਾਅਦ ਜਸ ਕਿਰਤ ਬਾਅਦ ਧੁਰ ਤੋਂ ਹੀ ਆਉਂਦੇ ਆ ਜੀ ਔਰ ਨਿੰਦਕ ਨੇ ਆਪਣਾ ਕੰਮ ਕਰਨਾ ਹੈ ਭਗਤੀ ਭਾਵਨਾ ਤੇ ਪ੍ਰੇਮ ਵਾਲਿਆਂ ਨੇ ਆਪਣਾ ਕੰਮ ਕਰਨਾ ਹੈ ਜੀ ਤੇ ਸੰਤ ਸਪਾਹੀ ਹੈ ਜਿਹੜਾ ਮੁੱਢ ਤੋਂ ਆਪਣਾ ਕੰਮ ਕਰਦਾ ਆਇਆ ਇਹ ਥੋੜਾ ਹੁੰਦਾ ਵੀ ਤੁਸੀਂ ਜਣੇ ਖਣੇ ਤੇ ਇਲਜ਼ਾਮ ਲਾ ਦੋ ਸੰਪਰਦਾਮਾਂ ਨੂੰ ਇਹ ਬੜੀਆਂ ਏਜੰਸੀਆਂ ਨੇ ਇਹ ਬੜੇ ਕੋਝੇ ਢੰਗ ਦੇ ਨਾਲ ਇਸ ਸੰਪਰਦਾਮਾਂ ਦੀ ਨਿੰਦਿਆ ਹੋ ਰਹੀ ਹੈ ਹਾਂ ਔਰ ਸੰਪਰਦਾਮਨ ਤੋੜਿਆ ਜਾਂਦਾ ਸੰਪਰਦਾਮ ਥੰਮ ਹੁੰਦੀਆਂ ਹਰ ਪੰਥ ਦਾ ਔਰ ਤੁਹਾਡੇ ਥੰਮ ਕੱਢ ਦੀਏ ਤੇ ਕੀ ਰਹਿ ਗਿਆ ਬਾਕੀ ਇਸ ਕਰਕੇ ਜਿਹੜੀ ਅੱਜ ਦੀ ਇਕਤਰਤਾ ਹੈ ਹਾਂਜੀ ਇਹ ਇੱਕ ਬਹੁਤ ਵੱਡੀ ਇੱਕ ਇਤਿਹਾਸਕ ਇਕਤਰਤਾ ਹੈ ਕੀ ਫੈਸਲਾ ਲਿਆ ਗਿਆ ਜੀ ਅੱਜ ਦੀ ਮੀਟਿੰਗ ਤੋਂ ਅੱਜ ਫੈਸਲਾ ਇਹ ਲਿਆ ਗਿਆ ਵੀ ਜੇ ਤਾਂ ਕੋਈ ਵੀ ਦੁਸ਼ਟਿੰਦਕ ਮਤਲਬ ਅਮਰਤਪਾਲ ਸਿੰਘ ਮਹਿਰੂ ਹੈ ਉਹ ਕੀ ਚੀਜ਼ ਆ ਉਹ ਕੋਈ ਜ਼ਥੇਦਾਰ ਆ ਜਾਂ ਕੋਈ ਉਹਨੂੰ ਕਿਤੇ ਫੌਟੀ ਦਿੱਤੀ ਆ ਹਾਂਜੀ ਯੱਕ ਚਾਹੁੰਦਾ ਕੀ ਹੈ ਉਹ ਬਲੋਂ ਗੁਲਾਬ ਸਿੰਘ ਜੀ ਨੂੰ ਵੀ ਉਹਨਾਂ ਨੇ ਕਿਤੇ ਪਤਾ ਨਹੀਂ ਕਿਨੂੰ ਤੰਗ ਕੀਤਾ ਹੈ ਹਾਂਜੀ ਪਰ ਉਹ ਹੈ ਕੀ ਚੀਜ਼ ਮੈਂ ਤਾਂ ਆਪਣੇ ਵੱਲੋਂ ਕਹਿਣਾ ਕਿ ਜੇ ਬੁੱਢਾ ਦਲ ਨੇ ਨਾ ਨੱਥ ਪਾਈ ਜਾਂ ਨਾ ਮੰਨਿਆ ਤਾਂ ਬਾਬਾ ਲਾਲ ਸਿੰਘ ਪਿੱਖਿਆ ਦੇ ਖੜੇ ਨੇ ਮੈਂ ਕਹਣਾ ਅਸੀਂ ਨੱਥ ਨੂੰ ਜ਼ਰੂਰ ਪਾਵਾਂਗੇ ਠੀਕ ਹੈ ਜੀ ਇਹ ਇਹ ਗੱਲ ਹੈ ਇੱਥੋਂ ਫੈਸਲਾ ਗਿਆ ਵੀ ਦੁਸ਼ਟ ਨੂੰ ਨੱਥ ਪਾਉਣੀ ਆ ਦੁਸ਼ਟਾਂ ਨੂੰ ਨੱਥ ਪੈਂਦੀ ਆਈ ਔਰ ਜਿਹੜੀ ਮੈਂ ਆਮ ਜਨਤਾ ਨੂੰ ਔਰ ਨਾਨਕਸਰ ਸੰਪਰਦਾਇ ਸ੍ਰਧਾਲੂਆਂ ਨੂੰ ਬੇਨਤੀ ਕਰਦਾ ਕਿਉਂ ਇਹੋ ਜਿਹੇ ਬਕਾਵੇ ਵਿੱਚ ਕਿਸੇ ਦੇ ਨਾਮ ਆਉਣ ਹਾਂਜੀ ਇਹ ਇੱਕ ਚਾਲ ਹੈ ਚਾਲ ਦੁਸ਼ਟ ਚੱਲ ਰਿਹਾ ਸੀ ਉਹਦੀ ਪੰਥ ਅੱਗੇ ਫੇਲ ਹੋ ਗਈ ਆ ਸੁਣੋ ਮਸਿੰਦਰ ਸਿੰਘ ਜੀ ਪਰ ਹਜਸਨ ਬਤੂ ਪਰ ਸਿੰਘ ਪਿੰਸਵਾਨ ਤਸੀਮ ਜਿਲੰਦਰ ਇਹੇ ਕبول ਕਰਦਾ ਹਾਂ ਕਿ ਮੈਂ ਬੀਬੀਆਂ ਨਾਲ ਕੋ ਕੰਮ ਕੀਤੇ ਹਾਂ ਜੁਲੰਦ ਦੀ ਵੀ ਬਹੁਤ ਰੁਚੀ ਤੇ ਮੈਂ ਇਸ ਤੋਂ ਬਾਅਦ ਆ ਜਿਹੜੀਆਂ ਅੰਕ ਕਿਤੇ ਵੀ ਪ੍ਰਚਾਰ ਦੇ ਤੌਰ ਤੇ ਨਹੀਂ ਬਿਚਰਾਂਗਾ ਮੈਂ ਪ੍ਰਾਈਵੇਟ ਤੌਰ ਤੇ ਪ੍ਰਚਾਰ ਨਹੀਂ ਕਰਾਂਗਾ ਮੈਂ ਹੁਣ ਤੋਂ ਬਾਕਤਾਂ ਜਿੱਥੇ ਕਿਤੇ ਮੇਰੇ ਦੇਰੀ ਹਨ ਨੂੰ ਬੰਦ ਕਰਦਾ ਹਾਂ 11 ਨੰਬਰ 222 8:40 ਪੀਐਮ ਤੋਂ ਬਾਅਦ ਕਿਸੇ ਵੀ ਡੇਰ ਦਾ ਮੁਕਾ ਨਹੀਂ ਖਹਿਣਾਗਾ ਇਹਨਾਂ ਦੇ ਦਾ ਸਾਰਾ سرمਾਇਆ ਅਤੇ ਦੇ ਰਹੇ ਦੀ ਪ੍ਰੋਪਰਟੀ ਨੂੰ ਪੰਚੋ ਨਾਮਦਾਰ ટ્રਸਟ ਕਮੇਟੀ ਸੌਂਪਤੀ ਜਾਵੇਗੀ ਬਾਅਦ ਵਿੱਚ ਅਕਾਲ ਤਖਤ ਨੂੰ ਸਬਦ ਕਰ ਦਿੱਤੀ ਜਾਵੇਗੀ ਮੈਂ ਆਪਣੇ ਕੀਤੇ ਬਨਾਮ ਕੌਮ ਤੋਂ ਮਾਫੀ ਮੰਗ ਰਿਹਾ ਹਾਂ ਦੇਪੈਲਟੀ ਦਾ ਹਾਰਟੀ ਅਕਾਲ ਤਖਤ ਦੀ ਸੇਵਾ